ਹੁਣ ਪ੍ਰਧਾਨ ਮੰਤਰੀ ਮੋਦੀ ਕੀ ਬੋਲਣਗੇ ਤੇ ਕੀ ਕਰਨਗੇ? ਅੱਜ 30 ਜਨਵਰੀ, ਇਸ ਵਕਤ ਤੱਕ ਦੀਆਂ 6 ਵੱਡੀਆਂ ਖਬਰਾਂ ਨੇ। ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਅਸਲੀ ਸੱਚ। ਪੂਰਾ ਅਖੀਰ ਤੱਕ ਸੁਣਿਓ। ਪਹਿਲੀ ਵੱਡੀ ਖਬਰ ਹੈ ਕਿ ਉਧਰ ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ ਤੇ ਇਧਰ ਮੋਦੀ ਸਾਹਿਬ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਹੁਣ ਮੋਦੀ ਸਾਹਿਬ ਕੀ ਬੋਲਣਗੇ? ਦੂਜੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ Bhangwant Mann ਆਪੇ ਹੀ ਘੇਰੇ ਗਏ ਨੇ ਤੇ ਹੁਣ ਭੱਜ ਰਹੇ ਨੇ। ਹੁਣ ਮੁੱਖ ਮੰਤਰੀ Bhangwant Mann ਸਾਹਿਬ ਕੀ ਕਰਨਗੇ? ਅਗਲੀ ਵੱਡੀ ਖਬਰ ਹੈ ਕਿ ਆਕਾਸ਼ ਦੇ ਵਿੱਚ, ਅਸਮਾਨ ਦੇ ਵਿੱਚ ਉੱਡ ਰਹੇ ਦੋ ਜਹਾਜ਼ ਆਪਸ ਦੇ ਵਿੱਚ ਟਕਰਾਏ ਨੇ ਤੇ ਦਰਜਨਾਂ ਸਵਾਰੀਆਂ ਦੇ ਮਾਰੇ ਜਾਣ ਦੀ ਖਬਰ ਹੈ। ਕਿੱਥੇ ਹੈ, ਕਿਵੇਂ ਹੈ, ਅੱਗੇ ਦਿੰਨੇ ਆ ਪੂਰੀ ਜਾਣਕਾਰੀ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਇਤਿਹਾਸਕ ਫੈਸਲਾ ਹੋਇਆ। ਪਹਿਲੀ ਵਾਰ ਤੁਸੀਂ ਸੁਣ ਰਹੇ ਹੋ ਪੰਜਾਬ ਦੇ ਵਿੱਚ ਐਸਾ ਫੈਸਲਾ। ਪਹਿਲਾਂ ਕਦੇ ਵੀ ਪੰਜਾਬ ਦੇ ਵਿੱਚ ਇੰਨਾ ਵੱਡਾ ਫੈਸਲਾ ਜਿਹੜਾ ਉਹ ਨਹੀਂ ਹੋਇਆ। ਔਰ ਤੀਜੀ ਵੱਡੀ ਖਬਰ ਹੈ ਕਿ ਲਾਰੈਂਸ ਬਿਸ਼ਨੋਈ ਕੇਸ ਨੂੰ ਲੈ ਕੇ ਜਿਹੜੀ ਸਿੱਟ ਬਣਾਈ ਗਈ ਸੀ, ਉਹਦੇ ਉੱਪਰ ਅੱਜ ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ ਨਵਾਂ ਨਾਂ ਦੱਸ ਸਕਦੀ ਹੈ। ਔਰ ਹੁਣ ਤੁਹਾਨੂੰ ਖਬਰਾਂ ਦੀ ਪੂਰੀ ਵਿਸਥਾਰ ਨਾਲ ਦਿੰਨੇ ਆ ਜਾਣਕਾਰੀ। ਪਹਿਲੀ ਖਬਰ, ਪਿਛਲੇ ਦਿਨੀ ਮਹਾਕੁੰਭ ਦਾ ਮੇਲਾ ਜਿਹੜਾ ਲੱਗਿਆ ਪ੍ਰਯਾਗਰਾਜ ਦੇ ਵਿੱਚ, ਉੱਥੇ ਭਗਦੜ ਮੱਚੀ ਹੈ। ਭਗਦੜ ਮੱਚਣ ਦੇ ਨਾਲ ਭਾਈ ਦਰਜਨਾਂ ਮੌਤਾਂ ਹੋਈਆਂ ਨੇ, 35 ਤੋਂ 40 ਮੌਤਾਂ ਹੋਣ ਦੀ ਖਬਰ ਆ ਰਹੀ ਹੈ। ਪਰ ਇੱਥੇ ਮੋਦੀ ਸਾਹਿਬ ਬਹੁਤ ਕਸੂਤੇ ਫਸ ਗਏ ਨੇ, ਕਿਉਂਕਿ ਉਧਰ ਦੁਨੀਆ ਤੇ ਇੱਕ ਦੇਸ਼ ਹੈ ਜਿਹਨੂੰ ਬੈਲਾਰੂਸ ਵੀ ਕਹਿੰਦੇ ਨੇ, ਸਰਬੀਆ ਵੀ, ਔਰ ਉਸ ਦੇਸ਼ ਦੇ ਵਿੱਚ ਪਿਛਲੇ ਦਿਨੀ ਰੇਲ ਹਾਦਸਾ ਹੋਇਆ। ਰੇਲ ਹਾਦਸਾ ਹੋਇਆ ਮਤਲਬ ਰੇਲਵੇ ਸ਼ੈੱਡ ਲੋਕਾਂ ਤੇ ਡਿੱਗਿਆ, 15 ਲੋਕਾਂ ਦੀ ਮੌਤ ਹੋਈ ਸੀ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਸ਼ਰਮ ਦੇ ਮਾਰੇ ਅਸਤੀਫਾ ਦੇ ਦਿੱਤਾ। ਤੇ ਸਾਡੇ ਦੇਸ਼ ਦੇ ਵਿੱਚ ਕੁੰਭ ਦੇ ਮੇਲੇ ਤੇ ਭਗਦੜ ਮੱਚੀ ਹੈ, ਸਹੀ ਪ੍ਰਬੰਧ ਨਾ ਹੋਣ ਕਰਕੇ, ਅਫਵਾਹ ਫੈਲਣ ਕਰਕੇ, ਤੇ ਭਗਦੜ ਦੇ ਵਿੱਚ ਖਬਰਾਂ ਦੇ ਅਨੁਸਾਰ 35 ਤੋਂ 40 ਤੱਕ ਵਿਅਕਤੀ ਮਾਰੇ ਜਾਣ ਦੀ ਖਬਰ ਹੈ, ਜਿਨ੍ਹਾਂ 'ਚ ਜ਼ਿਆਦਾ ਔਰਤਾਂ ਨੇ। ਤੇ ਸਾਡੇ ਪ੍ਰਧਾਨ ਮੰਤਰੀ ਤੇ ਸਾਡੀ ਸਰਕਾਰ ਦੇ ਹਾਲ ਦੇਖੋ, ਇਹ ਚੱਜ ਨਾਲ ਮੰਨਣ ਨੂੰ ਤਿਆਰ ਨਹੀਂ, ਇਹ ਪਰਦੇ ਪਾ ਰਹੇ ਨੇ। ਉਧਰ ਬੈਲਾਰੂਸ ਦੇ ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ 15 ਮੌਤਾਂ ਹੋਣ ਤੇ, ਔਰ ਸਾਡੇ ਉਦੋਂ 3 ਗੁਣਾ ਵੱਧ ਮੌਤਾਂ ਹੋਣ ਤੇ ਇਹ ਪਰਦੇ ਪਾ ਰਹੇ ਨੇ ਪ੍ਰਧਾਨ ਮੰਤਰੀ ਖੁਦ ਵੀ, ਔਰ ਜਿਹੜੇ ਯੋਗੀ ਅਦਿੱਤਿਆਨਾਥ ਨੇ ਯੂਪੀ ਦੇ ਮੁੱਖ ਮੰਤਰੀ, ਉਹ ਵੀ ਪਰਦਾ ਪਾ ਰਹੇ ਨੇ। ਉਹ ਕਹਿ ਰਹੇ ਨੇ ਕਿ ਅਫਵਾਹਾਂ ਤੇ ਧਿਆਨ ਨਾ ਦਿਓ, ਇੰਨਾ ਵੱਡਾ ਕੁਝ ਨਹੀਂ ਹੋਇਆ। ਔਰ ਜਿਹੜੇ ਐਸਪੀ ਨੇ ਉੱਥੇ ਪ੍ਰਸ਼ਾਸਨ ਦੇ ਕੁੰਭ ਦੇ ਮੇਲੇ ਤੇ ਸੰਗਮ ਤੱਟ ਤੇ, ਉਹਨੇ ਵੀ ਇਹੋ ਬਿਆਨ ਦਿੱਤਾ, ਕਹਿੰਦਾ ਜੀ ਕੋਈ ਅਜਿਹੀ ਘਟਨਾ ਨਹੀਂ ਵਾਪਰੀ ਹੈਗੀ, ਐਵੇਂ ਅਫਵਾਹਾਂ ਤੇ ਧਿਆਨ ਨਾ ਦਿਓ। ਜਦੋਂ ਕਿ ਸਪਸ਼ਟ ਰੂਪ ਦੇ ਵਿੱਚ 30 ਦੇ ਕਰੀਬ ਮੌਤਾਂ ਹੋਣ ਦੀ ਤਾਂ ਲਗਭਗ ਪੁਸ਼ਟੀ ਹੋ ਚੁੱਕੀ ਹੈ। ਪਹਿਲੇ ਦਿਨ ਪਹਿਲੇ ਪਲ ਹੀ 15 ਮੌਤਾਂ ਦੀ ਤਾਂ ਖਬਰ ਪੁਸ਼ਟੀ ਹੋ ਚੁੱਕੀ ਸੀ। ਤੁਸੀਂ ਦੇਖੋ, ਉਹ ਵੀ ਦੇਸ਼ ਨੇ ਜਿੱਥੇ ਸੰਗ ਸ਼ਰਮ ਨੈਤਿਕਤਾ ਇਸ ਪੱਧਰ ਤੇ ਹੈ ਕਿ ਮਾੜਾ ਪ੍ਰਬੰਧ ਹੋਣ ਕਰਕੇ ਅਗਰ ਕਿਸੇ ਜਗ੍ਹਾ ਲੋਕਾਂ ਦੇ ਉੱਪਰ ਸ਼ੈੱਡ ਡਿੱਗ ਪਿਆ ਤਾਂ ਪ੍ਰਧਾਨ ਮੰਤਰੀ ਨੇ ਅਸਤੀਫਾ ਦਿੱਤਾ ਹੈ ਔਰ ਉੱਥੇ ਹੁਣ ਨਵਾਂ ਪ੍ਰਧਾਨ ਮੰਤਰੀ ਚੁਣਿਆ ਜਾ ਰਿਹਾ ਹੈ। ਤੇ ਇੱਥੇ ਸਾਡੇ ਭਾਈ ਕੁਝ ਹੋ ਜੇ, ਉਹ ਕਹਿੰਦੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇਹੋ ਹਾਲ ਹੈ ਸਾਡੇ ਇੱਥੇ। ਕੁੰਭ ਦੇ ਮੇਲੇ ਤੇ ਇੰਨੀਆਂ ਮੌਤਾਂ ਹੋ ਗਈਆਂ ਤਾਂ ਕੋਈ ਚੱਕਰ ਨਹੀਂ। ਪਿਛਲੇ ਦਿਨੀ ਟ੍ਰੇਨ ਹਾਦਸਾ ਹੋਇਆ, ਕਿੰਨੀਆਂ ਮੌਤਾਂ ਹੋਈਆਂ, ਕੋਈ ਚੱਕਰ ਨਹੀਂ। ਮਤਲਬ ਇੱਥੇ ਭਾਵੇਂ ਦਰਜਨਾਂ ਮਾਰੇ ਜਾਣ, ਭਾਵੇਂ ਸੈਂਕੜੇ ਮਾਰੇ ਜਾਣ ਤੇ ਭਾਵੇਂ ਹਜ਼ਾਰਾਂ ਮਾਰੇ ਜਾਣ, ਇੱਥੇ ਨਹੀਂ ਕੋਈ ਫਰਕ ਪੈਂਦਾ। ਇੱਥੇ ਸਰਕਾਰਾਂ ਸਿਰਫ ਜਾਂ ਤਾਂ ਹਮਦਰਦੀ ਦਾ ਬਿਆਨ ਦੇ ਦਿੰਦੀਆਂ ਨੇ ਜਾਂ ਕਹਿ ਦਿੰਦੀਆਂ ਸਾਨੂੰ ਖੇਦ ਹੈ ਜੀ, ਅਸੀਂ ਬਹੁਤ ਅਫਸੋਸ ਕਰਦੇ ਹਾਂ ਜੀ, ਬਸ। ਨਾ ਅਸਤੀਫੇ ਦੇਣੇ ਨੇ, ਨਾ ਲੋਕਾਂ ਦੀ ਸਿੱਧੇ ਰੂਪ 'ਚ ਕੋਈ ਮਦਦ ਕਰਨੀ ਹੈ। ਇੱਥੇ ਤਾਂ ਯਾਰ ਸ਼ਰੇਆਮ ਇਹਨਾਂ ਤੇ ਭ੍ਰਿਸ਼ਟਾਚਾਰ ਦੇ ਕੇਸ ਪੈ ਜਾਣ, ਇਹ ਫਿਰ ਵੀ ਅਸਤੀਫਾ ਨਹੀਂ ਦਿੰਦੇ। ਹੁਣ ਪ੍ਰਧਾਨ ਮੰਤਰੀ ਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ। ਜਦੋਂ ਲੋਕਾਂ ਨੂੰ ਜਿਵੇਂ ਜਿਵੇਂ ਇਹ ਖਬਰ ਪਤਾ ਚੱਲ ਰਹੀ ਹੈ ਕਿ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਤਾਂ ਅਸਤੀਫਾ ਦੇ ਦਿੱਤਾ ਸਿਰਫ 15 ਮੌਤਾਂ ਤੇ, ਤੇ ਸਾਡੇ ਵਾਲਾ ਪ੍ਰਧਾਨ ਮੰਤਰੀ ਇਹ ਤਾਂ ਕੁਰਸੀ ਨੂੰ ਇਉਂ ਚਿੰਬੜ ਜਾਂਦੇ ਨੇ ਜਿਵੇਂ ਚੁੰਬਕ ਪੱਥਰ ਲੋਹੇ ਨੂੰ ਚਿੰਬੜਦਾ ਹੈ, ਜਿਵੇਂ ਚਿੰਗਮ ਚਿੰਬੜ ਜਾਂਦੀ ਹੈ ਨਾ ਕੱਪੜਿਆਂ ਨੂੰ, ਐਦਾਂ ਚਿੰਬੜ ਜਾਂਦੇ ਨੇ ਸਾਡੇ ਦੇਸ਼ ਦੇ ਲੀਡਰ ਰਾਜਨੇਤਾ ਕੁਰਸੀਆਂ ਨੂੰ। ਕੁਰਸੀਆਂ ਪਿੱਛੇ ਤਾਂ ਇਹ ਕੀ ਕੁਝ ਕਰ ਦਿੰਦੇ ਨੇ। ਅਗਲੀ ਵੱਡੀ ਖਬਰ ਹੈ, ਆਸਮਾਨ ਦੇ ਵਿੱਚ ਦੋ ਜਹਾਜ਼ ਟਕਰਾਏ ਨੇ, ਇੱਕ ਹਵਾਈ ਜਹਾਜ਼ ਤੇ ਦੂਜਾ ਹੈਲੀਕਾਪਟਰ, ਦੋਨੋਂ ਟਕਰਾਏ ਨੇ ਅਮਰੀਕਾ ਦੇ ਵਿੱਚ। ਅਮਰੀਕਾ ਦੇ ਇੱਕ ਹਵਾਈ ਅੱਡੇ ਦੇ ਉੱਪਰ ਦੀ ਇਹ ਘਟਨਾ, ਜਦੋਂ ਦੋਨੇ ਆਸਮਾਨ 'ਚ ਸੀ, ਦੋਨੇ ਟਕਰਾ ਗਏ ਨੇ, ਦੋਨੇ ਥੱਲੇ ਡਿੱਗੇ ਨੇ। ਔਰ ਇੱਕ ਜਹਾਜ਼ ਸੀ ਜਿਹੜਾ ਹਵਾਈ ਜਹਾਜ਼, ਉਹਦੇ 'ਚ 60 ਦੇ ਕਰੀਬ ਯਾਤਰੀ ਸੀਗੇ, ਹੈਲੀਕਾਪਟਰ 'ਚ ਤਿੰਨ ਜਣੇ ਸੀਗੇ, ਦੋਨੇ ਟਕਰਾ ਕੇ ਥੱਲੇ ਡਿੱਗੇ ਨੇ ਔਰ ਕਈ ਸਾਰੀਆਂ ਮੌਤਾਂ ਹੋਣ ਦਾ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਅਜੇ ਤੱਕ ਸਾਰਿਆਂ ਨੂੰ ਹਸਪਤਾਲ ਵਗੈਰਾ ਭੱਜ ਭੁੱਜ ਕੇ ਲਿਜਾਇਆ ਜਾ ਰਿਹਾ, ਪਰ ਕਈ ਸਾਰੀਆਂ ਮੌਤਾਂ ਇਸ ਹਾਦਸੇ 'ਚ ਹੋਣ ਦੀ ਸੰਭਾਵਨਾ ਹੈ। ਪਿਛਲੇ ਦਿਨੀ ਕਈ ਜਹਾਜ਼ ਉੜਦੇ ਹੋਏ ਅਸਮਾਨ 'ਚੋਂ ਨੀਚੇ ਡਿੱਗੇ ਨੇ। ਇੱਥੇ ਹੁਣ ਕੋਈ ਐ ਨਹੀਂ ਕਹਿ ਸਕਦਾ ਕਿ ਕੁਦਰਤੀ ਕਰੋਪੀ ਹੈ, ਪਰ ਨਹੀਂ ਦੋਸਤੋ, ਵਿਗਿਆਨ ਦੀਆਂ ਚੀਜ਼ਾਂ 'ਚ ਕੁਦਰਤੀ ਕਰੋਪੀ ਨਹੀਂ, ਬੰਦਿਆਂ ਤੋਂ ਕੋਈ ਨਾ ਕੋਈ ਅਣਗਹਿਲੀ, ਕੋਈ ਨਾ ਕੋਈ ਘਾਟ ਰਹਿ ਜਾਂਦੀ ਹੈ, ਪਰ ਆਪੋ ਆਪਣੀ ਸੋਚ ਹੈ। ਅਗਲੀ ਵੱਡੀ ਖਬਰ ਹੈ, ਮੁੱਖ ਮੰਤਰੀ Bhangwant Mann ਕਸੂਤਾ ਫਸ ਰਿਹਾ ਹੈ। ਮੁੱਖ ਮੰਤਰੀ Bhangwant Mann ਜਿਹੜਾ ਉਹ ਘੇਰਿਆ ਜਾ ਰਿਹਾ ਹੈ। ਕਿਵੇਂ? ਆਪੇ ਹੀ ਘਿਰ ਰਿਹਾ। ਕਿਵੇਂ? ਮੁੱਖ ਮੰਤਰੀ Bhangwant Mann ਸਾਹਿਬ ਨੂੰ ਲੋਕਾਂ ਨੇ ਇਤਿਹਾਸਕ ਜਿੱਤ ਦਿੱਤੀ ਸੀ, ਸੱਚਮੁੱਚ ਬਹੁਤ ਵੱਡਾ ਵਿਸ਼ਵਾਸ ਤੇ ਸਤਿਕਾਰ ਦਿਖਾਇਆ ਸੀ। 92 ਐਮਐਲਏ ਪੰਜਾਬ 'ਚ ਜਿਤਾ ਦਿੱਤੇ ਸੀ ਤੇ ਵੱਡੇ ਵੱਡੇ ਦਾਅਵੇ ਤੇ ਵਾਅਦੇ Bhangwant Mann ਸਾਹਿਬ ਹੋਰਾਂ ਨੇ ਕੀਤੇ ਸੀ। ਬਦਲਾਅ, ਇਨਕਲਾਬ, ਬੇਰੁਜ਼ਗਾਰੀ ਖਤਮ, ਨਸ਼ੇ ਖਤਮ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਮਜ਼ਦੂਰਾਂ ਨੂੰ ਪਲਾਟ, ਕਿਸਾਨਾਂ ਦੀ 5 ਮਿੰਟਾਂ 'ਚ ਐਮਐਸਪੀ, ਬੜਾ ਕੁਝ ਸੀ। ਪਰ ਹੁਣ ਮੁੱਖ ਮੰਤਰੀ Bhangwant Mann, ਦਿੱਲੀ ਵੋਟਾਂ ਪੈ ਰਹੀਆਂ, ਚੋਣਾਂ ਹੋ ਰਹੀਆਂ ਔਰ ਦਿੱਲੀ ਦੇ ਵਿੱਚ ਜਾ ਕੇ ਜਦੋਂ ਪ੍ਰਚਾਰ ਕਰ ਰਹੇ ਨੇ ਤਾਂ ਉੱਥੇ ਆਪਣੀਆਂ ਹੀ ਗੱਲਾਂ 'ਚ ਆਪੇ ਹੀ ਘੇਰੇ ਜਾ ਰਹੇ ਨੇ। ਉਹ ਕਹਿ ਰਹੇ ਨੇ ਕਿ ਪੰਜਾਬ 'ਚ ਜਾ ਕੇ ਵੇਖੋ ਲੋਕਾਂ ਦੀ ਜ਼ਿੰਦਗੀ ਕਿੰਨੀ ਵਧੀਆ ਬਣ ਗਈ ਹੈ। ਤੇ ਜੇਕਰ ਇੱਥੇ ਪੰਜਾਬ ਵਾਲੇ ਜਦੋਂ ਲੋਕ ਸੁਣ ਰਹੇ ਨੇ ਤਾਂ ਮੈਂ ਕਾਫੀ ਮੀਡੀਆ ਚੈਨਲ ਜਿਨ੍ਹਾਂ ਦੇ ਉੱਪਰ ਸੀਐਮ ਸਾਹਿਬ ਦੀ ਲਾਈਵ ਵੀਡੀਓ ਚੱਲ ਰਹੀ ਸੀ, ਉਹਨਾਂ ਦੇ ਥੱਲੇ ਜਦ ਕਮੈਂਟ ਪੜ੍ਹੇ, ਵੱਡੀ ਗਿਣਤੀ ਲੋਕ ਕਹਿ ਰਹੇ ਸੀ, ਮੁੱਖ ਮੰਤਰੀ ਸਾਹਿਬ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਪਹਿਲਾਂ ਪੰਜਾਬ 'ਚ ਤਾਂ ਕੁਝ ਕਰਕੇ ਦਿਖਾਓ, ਫਿਰ ਦਿੱਲੀ ਵਾਲਿਆਂ ਨੂੰ ਕਹਿ ਲਿਓ। ਮੁੱਖ ਮੰਤਰੀ ਉੱਥੇ ਕਹਿ ਰਹੇ ਸੀ ਕਿ ਵੇਖੋ ਦਿੱਲੀ ਦੀਆਂ ਔਰਤਾਂ ਨੂੰ ਹੁਣ ਕੋਈ ਫਿਕਰ ਨਹੀਂ, ਅਸੀਂ ਇੱਥੇ 2100 ਰੁਪਈਆ ਮਹੀਨਾ ਹਰ ਮਹੀਨੇ ਦੇਣਾ ਕਰਨਾ ਦਿੱਲੀ ਦੇ ਵਿੱਚ ਔਰਤਾਂ ਨੂੰ। ਫਿਰ ਕਹਿ ਰਹੇ ਸੀ ਕਿ ਬੇਰੁਜ਼ਗਾਰੀ ਵੇਖਿਓ ਤੁਸੀਂ ਖਤਮ ਕਰ ਦਿਆਂਗੇ। ਫਿਰ ਕਹਿ ਰਹੇ ਸੀ ਕਿ ਦਿੱਲੀ ਨੂੰ ਝਾੜੂ ਫੇਰ ਕੇ, ਚੌਥੀ ਵਾਰ ਝਾੜੂ ਫੇਰ ਕੇ ਅਸੀਂ ਨਵੀਂ ਨਕੋਰ ਬਣਾ ਦਿਆਂਗੇ। ਪਰ ਇੱਥੇ ਹੀ ਤਾਂ ਮੁੱਖ ਮੰਤਰੀ Bhangwant Mann ਸਾਹਿਬ ਘਿਰ ਰਹੇ ਨੇ। ਤੁਸੀਂ ਪੰਜਾਬ 'ਚ ਵੀ ਗੱਲ ਕੀਤੀ ਸੀ ਜਨਾਬ ਬਦਲਾਅ ਦੀ, ਇਨਕਲਾਬ ਦੀ, ਸਭ ਕੁਝ ਬਦਲ ਦੇਣ ਦੀ। ਕੀ ਬਦਲਿਆ ਗਿਆ ਪੰਜਾਬ 'ਚ? ਕੁਝ ਬਦਲਿਆ? ਤੁਸੀਂ ਪੰਜਾਬ 'ਚ ਗੱਲ ਕੀਤੀ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਣ ਦੀ, ਕੀ ਦਿੱਤਾ ਗਿਆ? ਮਿਲ ਰਿਹਾ? ਤੁਸੀਂ ਪੰਜਾਬ 'ਚ ਗੱਲ ਕੀਤੀ ਸੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਜਿਹੜੇ ਬਾਹਰਲੇ ਦੇਸ਼ਾਂ 'ਚ ਮੁੰਡੇ ਕੁੜੀਆਂ ਗਏ ਨੇ ਉਹ ਵੀ ਸਾਰੇ ਵਾਪਸ ਆਉਣਗੇ ਔਰ ਉਹਨਾਂ ਦੇ ਨਾਲ ਗੋਰੇ ਗੋਰੀਆਂ ਵੀ ਇੱਥੇ ਕੰਮ ਮੰਗਣ ਆਇਆ ਕਰਨਗੇ। ਮੁੱਖ ਮੰਤਰੀ ਸਾਹਿਬ ਚੁਟਕਲੇ ਬਣ ਗਏ। ਹੋਇਆ ਕੁਝ? ਤੁਸੀਂ ਕਿਹਾ ਸੀ ਪੰਜਾਬ 'ਚ ਨਸ਼ਾ ਬਿਲਕੁਲ ਖਤਮ ਕਰ ਦਿਆਂਗੇ, 3 ਸਾਲ ਬੀਤ ਗਏ, ਹੋਇਆ ਕੁਝ? ਲੋਕ ਤਾਂ ਕਹਿੰਦੇ ਆ ਗੋਂਗਲੂ ਸ਼ਲਗਮ ਲੈਣੇ ਹੋਣ ਤੇ ਦੂਰ ਮਿਲਦੇ ਨੇ, ਚਿੱਟਾ ਨੇੜਿਓਂ ਮਿਲ ਜਾਂਦਾ। ਗਾਜਰਾਂ ਲੈਣ ਦੁਕਾਨ ਤੇ ਜਾਣਾ ਪੈਂਦਾ, ਚਿੱਟਾ ਗਲੀ 'ਚ ਆਪੇ ਆ ਜਾਂਦਾ, ਲੋਕ ਇਹ ਕਹਿੰਦੇ ਨੇ। ਸੋ ਮੁੱਖ ਮੰਤਰੀ ਸਾਹਿਬ ਆਪਣੀਆਂ ਗੱਲਾਂ ਤੋਂ ਭੱਜੇ ਨੇ, ਆਪਣੀਆਂ ਗੱਲਾਂ ਤੋਂ ਸੱਚੀ ਮੁੱਚੀ ਉਹ ਪਿੱਛੇ ਹਟੇ ਨੇ। ਬਹੁਤ ਸਾਰੀਆਂ ਗੱਲਾਂ, ਜਿਵੇਂ ਉਹ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਇਹ ਜਿਹੜੇ ਪਹਿਲਾਂ ਵਾਲੇ ਮੰਤਰੀ ਸੰਤਰੀ ਨੇ ਇਹ ਇੰਨੇ ਇੰਨੇ ਗਨਮੈਨ ਤੇ ਇੰਨੇ ਇੰਨੇ ਗੱਡੀਆਂ ਦੇ ਕਾਫਲੇ ਕਿਉਂ ਰੱਖਦੇ ਨੇ, ਮੁੱਖ ਮੰਤਰੀ Bhangwant Mann ਕਹਿੰਦੇ ਹੁੰਦੇ ਸੀ। ਪਰ ਹੁਣ ਉਹਨਾਂ ਗੱਲਾਂ ਤੇ ਆਪ ਪੁੱਠੇ ਹੋ ਗਏ ਨੇ। ਦੇਖੋ, ਮੁੱਖ ਮੰਤਰੀ ਸਿੱਧੇ ਰੂਪ 'ਚ ਆਪਣੀਆਂ ਗੱਲਾਂ ਤੋਂ, ਆਪਣੇ ਦਾਅਵਿਆਂ ਤੋਂ ਭੱਜੇ ਨੇ। ਹੁਣ ਦਿੱਲੀ 'ਚ ਜਾ ਕੇ ਜਦੋਂ ਉਹੀ ਗੱਲਾਂ ਦਾ ਪ੍ਰਚਾਰ ਕਰ ਰਹੇ ਨੇ, ਸਵਾਲ ਉੱਠ ਰਹੇ ਨੇ, ਉੱਠਣੇ ਵੀ ਨੇ। ਜਦੋਂ ਸਵਾਲ ਬੀਜੇਪੀ ਤੇ ਵੀ ਉੱਠ ਰਿਹਾ, Congress ਤੇ ਵੀ ਉੱਠ ਰਿਹਾ, ਅਕਾਲੀਆਂ ਤੇ ਵੀ ਉੱਠ ਰਿਹਾ, ਜਿਹੜਾ ਹਕੂਮਤ ਕਰੇਗਾ ਲੋਕਾਂ ਨੂੰ ਹੱਕ ਹੈ ਕਿ ਉਹਦੀ ਕਾਰਗੁਜ਼ਾਰੀ ਤੇ ਸਵਾਲ ਕਰਨ। ਸੋ ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇਤਿਹਾਸਕ ਫੈਸਲਾ ਹੋਇਆ। ਪਹਿਲਾਂ ਕਦੇ ਵੀ ਇੰਨਾ ਵੱਡਾ ਤੇ ਇਸ ਤਰ੍ਹਾਂ ਦਾ ਫੈਸਲਾ ਨਹੀਂ ਸੁਣਿਆ। ਸੁਣ ਕੇ ਦੱਸਿਓ ਕਿਵੇਂ ਲੱਗਾ? ਪਹਿਲੀ ਵਾਰ ਚਮਕੌਰ ਸਾਹਿਬ ਦੀ ਧਰਤੀ, ਜਿੱਥੇ ਗੁਰੂ ਸਾਹਿਬਾਨਾਂ ਦੀ ਮਹਾਨ ਜੰਗ ਹੋਈ, ਜੋ ਇੱਕ ਬੜਾ ਵੱਡਾ ਇਤਿਹਾਸਕ ਸਥਾਨ ਹੈ, ਉੱਥੇ ਇਹ ਫੈਸਲਾ ਕੀਤਾ ਨਗਰ ਕੌਂਸਲ ਨੇ ਕਿ ਪੂਰੇ ਸ਼ਹਿਰ ਦੇ ਵਿੱਚ ਕਿਤੇ ਵੀ ਸ਼ਰਾਬ ਦਾ ਠੇਕਾ ਨਹੀਂ ਹੋਊਗਾ। ਸ਼ਰਾਬ ਦੇ ਸਾਰੇ ਠੇਕੇ ਚਮਕੌਰ ਸਾਹਿਬ ਦੀ ਹਦੂਦ 'ਚ ਨਹੀਂ ਹੋਣਗੇ, ਇੱਕ ਵੀ ਠੇਕਾ ਨਹੀਂ ਹੋਊਗਾ, ਸਾਰੇ ਠੇਕੇ ਉੱਥੋਂ ਬਾਹਰ ਕੱਢੇ ਜਾਣਗੇ। ਬਹੁਤ ਵਧੀਆ ਸਲਾਹੁਣਯੋਗ ਫੈਸਲਾ ਮੈਨੂੰ ਲੱਗਾ। ਤੁਹਾਨੂੰ ਕਿਵੇਂ ਲੱਗਾ? ਭਾਵੇਂ ਜਿਹੜੇ ਵੀਰ ਪੀਂਦੇ ਨੇ, ਪੈਗ ਸ਼ੈਗ ਲਾਉਂਦੇ ਵੀ ਨੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਤਾੜੀ ਮਾਰ ਦੇਣੀ ਚਾਹੀਦੀ ਆ ਕਿ ਜੇਕਰ ਇੰਨਾ ਵਧੀਆ ਫੈਸਲਾ ਕੀਤਾ ਤਾਂ ਚੰਗਾ ਕੀਤਾ। ਦੇਖੋ, ਮੈਨੂੰ ਤਾਂ ਇਹ ਲੱਗਦਾ ਕਿ ਜਿਵੇਂ ਕਈ ਸੂਬਿਆਂ ਦੇ ਵਿੱਚ ਸ਼ਰਾਬਬੰਦੀ ਹੈ, ਗੁਜਰਾਤ ਦੇ ਵਿੱਚ ਪੱਕੇ ਤੌਰ ਤੇ ਸ਼ਰਾਬਬੰਦੀ ਹੈ, ਬਿਹਾਰ ਦੇ ਵਿੱਚ ਪੱਕੇ ਤੌਰ ਤੇ ਸ਼ਰਾਬਬੰਦੀ ਹੈ, ਉਹਨਾਂ ਦੋਵਾਂ ਸੂਬਿਆਂ 'ਚ ਇੱਕ ਵੀ ਸਰਕਾਰੀ ਠੇਕਾ ਜਾਂ ਮਨਜ਼ੂਰੀ ਵਾਲਾ ਠੇਕਾ ਵੀ ਨਹੀਂ ਹੈਗਾ ਸ਼ਰਾਬ ਦਾ। ਮਾੜੀ ਮੋਟੀ ਲੋਕ ਚੋਰੀ ਛੁਪੇ ਕੱਢਣ ਦੀ ਕੋਸ਼ਿਸ਼ ਕਰ ਲੈਂਦੇ ਹੋਣਗੇ, ਪਰ ਠੇਕੇ ਤਾਂ ਹੈ ਨਹੀਂਗੇ। ਸਰਕਾਰ ਨੇ ਪਾਬੰਦੀ ਲਾਈ ਹੋਈ ਹੈ। ਕੀ ਪੰਜਾਬ 'ਚ ਨਹੀਂ ਲੱਗ ਸਕਦੀ? ਲੱਗ ਸਕਦੀ ਹੈ। ਵੇਖੋ, ਜਦੋਂ ਆਪਣੇ ਬਿਹਾਰ ਵਾਲੇ ਇੱਥੇ ਆਉਂਦੇ ਨੇ ਤਾਂ ਆਪਣੇ ਲੋਕ ਮਿੰਟ 'ਚ ਕਹਿ ਦਿੰਦੇ ਨੇ ਇਹ ਭਈਏ ਨੇ। ਤੇ ਇੱਥੇ ਤਾਂ ਆਪਾਂ ਰਹਿੰਦੇ ਆ, ਆਪਾਂ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਇੱਥੇ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਤੱਕ 10 ਗੁਰੂ ਸਾਹਿਬਾਨਾਂ ਨੇ ਇੱਥੇ ਕੰਮ ਕੀਤਾ। ਇਹ ਭਗਤ ਸਰਾਭਿਆਂ ਦੀ ਧਰਤੀ ਹੈ। ਜੇ ਉੱਥੇ ਯੂਪੀ ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ ਸ਼ਰਾਬਬੰਦੀ ਹੋ ਸਕਦੀ ਹੈ ਤਾਂ ਪੰਜਾਬ 'ਚ ਨਹੀਂ ਹੋ ਸਕਦੀ? ਇੱਥੇ ਤਾਂ ਪੰਥਕ ਸਰਕਾਰਾਂ ਵੀ ਰਹੀਆਂ ਨੇ। ਅਕਾਲੀ ਦਲ ਦਾ ਰਾਜ ਇੰਨਾ ਟਾਈਮ ਰਿਹਾ, ਉਹ ਕਹਿੰਦੇ ਰਹੇ ਅਸੀਂ ਸਿੱਖ ਪੰਥ ਦੇ ਬਹੁਤ ਵੱਡੇ ਝੰਡਾ ਬਰਦਾਰ ਆ। ਉਹਨਾਂ ਨੇ ਵੀ ਸ਼ਰਾਬ ਦੇ ਠੇਕਿਆਂ ਤੇ ਪਾਬੰਦੀਆਂ ਨਹੀਂ ਲਾਈਆਂ, ਸ਼ਰਾਬ ਉਹਨਾਂ ਨੇ ਵੀ ਚੱਲਣ ਦਿੱਤੀ ਸ਼ਰੇਆਮ। ਜਦੋਂ ਸਾਡੀ ਗੁਰਬਾਣੀ ਕਹਿੰਦੀ ਹੈ, ਜਿਤ ਪੀਤੇ ਮਤ ਹੋਏ ਮਲੀਨ, ਮੱਤ ਮਾਰੀ ਜਾਂਦੀ ਹੈ ਜਿਹੜੀ ਚੀਜ਼ ਨੂੰ ਪੀ ਕੇ, ਪਤਾ ਹੀ ਹੈ ਮਾਰੀ ਜਾਂਦੀ ਹੈ, ਸਭ ਨੂੰ ਪਤਾ, ਤਾਂ ਫਿਰ ਇੱਥੇ ਪਾਬੰਦੀ ਕਿਉਂ ਨਹੀਂ ਲੱਗ ਸਕਦੀ? ਮੈਨੂੰ ਲੱਗਦਾ ਕਿ ਚਮਕੌਰ ਸਾਹਿਬ ਦੇ ਵਿੱਚ ਜਿਹੜਾ ਇਹ ਇਤਿਹਾਸਕ ਫੈਸਲਾ ਲਿਆ ਗਿਆ, ਬਹੁਤ ਵਧੀਆ ਕੀਤਾ। ਤੁਸੀਂ ਦੱਸਿਓ ਕਿ ਕੀ ਪੰਜਾਬ ਦੇ ਬਾਕੀ ਥਾਵਾਂ ਦੇ ਉੱਪਰ ਵੀ ਇਹ ਫੈਸਲਾ ਲੈਣ ਦੀ ਲੋੜ ਨਹੀਂ? ਚਲੋ ਜੇ ਨਹੀਂ ਲੈਣਾ, ਕੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਨੇੜੇ ਤੇੜੇ ਕੋਈ 4-5 ਕਿਲੋਮੀਟਰ ਤੱਕ ਸ਼ਰਾਬ ਦੇ ਠੇਕਿਆਂ ਦੇ ਉੱਪਰ ਪਾਬੰਦੀ ਨਹੀਂ ਲੱਗਣੀ ਚਾਹੀਦੀ? ਅੰਮ੍ਰਿਤਸਰ ਗੁਰੂ ਕਾ ਘਰ, ਇਹ ਕਹਿੰਦੇ ਨੇ ਗੁਰੂ ਨਗਰੀ ਅੰਮ੍ਰਿਤਸਰ, ਤਾਂ ਫਿਰ ਉੱਥੇ ਸ਼ਰਾਬ ਦੇ ਠੇਕੇ ਕਿਉਂ ਨਹੀਂ ਰੋਕੇ ਜਾ ਸਕਦੇ? ਉੱਥੇ ਵੀ ਹੋਣੀ ਚਾਹੀਦੀ ਆ। ਤਲਵੰਡੀ ਦਮਦਮੋ ਸਾਹਿਬ ਵੀ ਹੋਣੀ ਚਾਹੀਦੀ ਆ। ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦੀ ਧਰਤੀ, 40 ਮੁਕਤਿਆਂ ਦੀ ਧਰਤੀ, ਉੱਥੇ ਵੀ ਸ਼ਹਿਰ 'ਚ ਹੋਣੀ ਚਾਹੀਦੀ ਆ।
ਮੈਂ ਤਾਂ ਕਹਿੰਦਾ ਹਰ ਥਾਂ ਤੇ ਸ਼ਰਾਬ ਤੇ ਪਾਬੰਦੀ ਪੰਜਾਬ 'ਚ ਹੋਣੀ ਚਾਹੀਦੀ ਆ। ਜਿਹੜੇ ਪੀਣ ਵਾਲੇ ਵੀਰ ਨੇ, ਉਹਨਾਂ ਨੂੰ ਤਾਂ ਠੀਕ ਨਹੀਂ ਲੱਗਣਾ, ਉਹਨਾਂ ਨੂੰ ਵੀ ਪਤਾ ਉਹ ਗਲਤ ਕਰਦੇ ਨੇ। ਸ਼ਰਾਬ ਨੁਕਸਾਨ ਹੀ ਕਰਦੀ ਹੈ ਹਰ ਤਰ੍ਹਾਂ ਦਾ। ਤਿੰਨ ਚੀਜ਼ਾਂ ਜ਼ਿੰਦਗੀ 'ਚ ਕੀਮਤੀ ਹੁੰਦੀਆਂ ਨੇ, ਇੱਜ਼ਤ, ਸਿਹਤ ਤੇ ਪੈਸਾ, ਔਰ ਤਿੰਨੋਂ ਹੀ ਇਹ ਖਰਾਬ ਕਰਦੀ ਹੈ, ਇੱਜ਼ਤ ਵੀ, ਸਿਹਤ ਵੀ ਤੇ ਧਨ ਵੀ। ਤਿੰਨੋਂ ਚੀਜ਼ਾਂ ਸ਼ਰਾਬ ਬਰਬਾਦ ਕਰਦੀ ਹੈ। ਸੋ ਮੈਨੂੰ ਲੱਗਦਾ ਕਿ ਬਹੁਤ ਵਧੀਆ ਇਤਿਹਾਸਕ ਫੈਸਲਾ ਜਿਹੜਾ ਚਮਕੌਰ ਸਾਹਿਬ ਦੇ ਵਿੱਚ ਲਿਆ ਗਿਆ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜਿਹੜਾ ਉਹ ਜ਼ਰੂਰ ਲਿਖ ਦਿਓ। ਅਗਲੀ ਵੱਡੀ ਖਬਰ ਹੈ, ਜਸਵੰਤ ਸਿੰਘ ਖਾਲੜਾ, ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਲਈ ਲੜਨ ਵਾਲੇ ਇੱਕ ਬਹਾਦਰ ਦਾ ਨਾਂ। ਉਹਦੇ ਉੱਪਰ ਪੰਜਾਬ 95 ਫਿਲਮ ਵੀ ਦਲਜੀਤ ਹੋਰਾਂ ਨੇ ਬਣਾਈ, ਜਿਹੜੀ ਕਿ ਅਜੇ ਤੱਕ ਚੱਲਣ ਨਹੀਂ ਦਿੱਤੀ ਜਾ ਰਹੀ। ਤੇ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਅਮਰੀਕਾ ਦੇ ਵਿੱਚ ਇੱਕ ਐਲੀਮੈਂਟਰੀ ਸਕੂਲ ਬਣਾਇਆ ਗਿਆ ਔਰ ਇਹ ਸਕੂਲ ਫ੍ਰਿਜ਼ਨੋ ਦੇ ਵਿੱਚ ਬਣਾਇਆ ਗਿਆ ਹੈ। ਇਹ ਸਕੂਲ ਜਿਹੜਾ ਐਲੀਮੈਂਟਰੀ ਸਕੂਲ ਹੈ, ਇਹ ਅਮਰੀਕਾ ਦੇ ਸ਼ਹਿਰ ਫ੍ਰੈਸਨੋ ਦੇ ਵਿੱਚ ਬਣਾਇਆ ਗਿਆ ਹੈ। ਉੱਥੇ ਇਹ ਐਲਾਨ ਕੀਤਾ ਗਿਆ ਯੂਨਾਈਟਿਡ ਸਟੇਟ ਦੇ ਵਿੱਚ ਕਿ ਅਸੀਂ ਇਹ ਸਕੂਲ ਬਣਾਵਾਂਗੇ ਵੀ, ਚਲਾਵਾਂਗੇ ਵੀ। ਹਰ ਤਰ੍ਹਾਂ ਦੀਆਂ ਮਨਜ਼ੂਰੀਆਂ ਲੈ ਲਈਆਂ ਗਈਆਂ ਨੇ। ਜਸਵੰਤ ਸਿੰਘ ਖਾਲੜਾ ਜੀ ਦੇ ਉੱਪਰ ਸਕੂਲ ਅਮਰੀਕਾ ਦੇ ਵਿੱਚ ਐਲੀਮੈਂਟਰੀ ਸਕੂਲ ਬਣਾਇਆ ਗਿਆ। ਔਰ ਤੁਸੀਂ ਦੇਖੋ, ਪੰਜਾਬ ਦੇ ਅੰਦਰ ਜਸਵੰਤ ਸਿੰਘ ਖਾਲੜਾ ਦੇ ਉੱਪਰ ਬਣੀ ਫਿਲਮ ਵੀ ਚੱਲਣ ਨਹੀਂ ਦਿੱਤੀ ਜਾ ਰਹੀ। ਪੰਜਾਬ ਦੇ ਅੰਦਰ ਪਹਿਲਾਂ ਦਲਜੀਤ ਹੋਰਾਂ ਦੀ ਬਣਾਈ ਫਿਲਮ ਆ ਜਿਹੜੀ, ਭਾਰਤ ਦੇ ਸੈਂਸਰ ਬੋਰਡ ਨੇ ਉਹਦੇ ਤੇ 85 ਕੱਟ ਮਾਰੇ, ਫਿਰ ਸਬਰ ਨਹੀਂ ਆਇਆ, ਫਿਰ 120 ਕੱਟ ਵਧਾ ਦਿੱਤੇ, ਫਿਰ ਅਜੇ ਵੀ ਫਿਲਮ ਰਿਲੀਜ਼ ਨਹੀਂ ਕਰਨ ਦਿੱਤੀ ਜਾ ਰਹੀ। ਪਿਛਲੇ ਦਿਨੀ ਦਲਜੀਤ ਦੋਸਾਂਝ ਹੋਰਾਂ ਨੇ ਆਖਿਆ ਕਿ ਇਹ ਧੱਕਾ ਹੈ ਔਰ ਉਹਨਾਂ ਨੇ ਕਿਹਾ ਕਿ ਸੱਚ ਲੋਕਾਂ ਦੇ ਸਾਹਮਣੇ ਜ਼ਰੂਰ ਆਵੇਗਾ। ਜਸਵੰਤ ਸਿੰਘ ਖਾਲੜਾ ਜਿਹੜੇ 1952 ਦੇ ਵਿੱਚ ਪੰਜਾਬ ਦੇ ਪਿੰਡ ਖਾਲੜਾ ਦੇ ਵਿੱਚ ਪੈਦਾ ਹੋਏ ਤਰਨਤਾਰਨ ਦੇ, ਔਰ ਉਹਨਾਂ ਨੇ ਜਦੋਂ ਕਾਲਾ ਦੌਰ ਪੰਜਾਬ 'ਚ ਆਇਆ ਤਾਂ ਉਸ ਵਕਤ ਜਿੰਨੇ ਧੱਕੇ ਹੋਏ ਲੋਕਾਂ ਦੇ ਨਾਲ, ਉਹਨਾਂ ਦੀ ਇਬਾਰਤ ਲਿਖੀ। ਜਸਵੰਤ ਸਿੰਘ ਖਾਲੜਾ ਨੇ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲਿਆ, ਫੜ ਫੜ ਕੇ ਲੋਕਾਂ ਦੇ ਮੁਕਾਬਲੇ ਬਣਾਏ ਗਏ ਔਰ ਗੁੰਮਨਾਮ ਕਹਿ ਕੇ ਬੇਨਾਮੀਆਂ ਥਾਵਾਂ ਦੇ ਉੱਪਰ ਲੋਕਾਂ ਦੀਆਂ ਲਾਸ਼ਾਂ ਸਾੜੀਆਂ ਗਈਆਂ, ਖਾਸ ਕਰ ਨੌਜਵਾਨਾਂ ਦੀਆਂ, ਔਰਤਾਂ ਦੀਆਂ, ਤਾਂ ਜਸਵੰਤ ਸਿੰਘ ਖਾਲੜਾ ਨੇ ਉਹਦੀ ਖੋਜ ਕੀਤੀ। ਹਜ਼ਾਰਾਂ ਬੇਨਾਮ ਗੁੰਮਨਾਮ ਲਾਸ਼ਾਂ ਉਹਨੇ ਲੱਭੀਆਂ ਤੇ ਲੋਕਾਂ ਦੇ ਸਾਹਮਣੇ ਇਹ ਸੱਚ ਲੈ ਕੇ ਆਂਦਾ। ਤੇ ਫਿਰ 1995 ਦੇ ਵਿੱਚ ਜਸਵੰਤ ਸਿੰਘ ਖਾਲੜਾ ਨੂੰ ਘਰੋਂ ਪੁਲਿਸ ਦੇ ਕੁਝ ਬੰਦੇ ਚੱਕ ਕੇ ਲੈ ਗਏ। ਉਹਨਾਂ ਨੇ ਇੰਜ ਬਣਾਇਆ ਜਿਵੇਂ ਅਸੀਂ ਪੁਲਿਸ ਨਹੀਂ, ਤੇ ਬਾਅਦ ਦੇ ਵਿੱਚ ਜਸਵੰਤ ਸਿੰਘ ਖਾਲੜਾ ਨੂੰ ਕੋਹ ਕੋਹ ਕੇ ਮਾਰਨ ਤੋਂ ਬਾਅਦ ਉਹਦੀ ਲਾਸ਼ ਸਤਲੁਜ ਦਰਿਆ ਦੇ ਵਿੱਚ ਸੁੱਟੀ ਗਈ ਸੀ, ਜੋ 27 ਅਕਤੂਬਰ 1995 ਨੂੰ ਮਿਲੀ ਸੀ। ਤਾਂ ਜਸਵੰਤ ਸਿੰਘ ਖਾਲੜਾ ਉਸ ਤੋਂ ਬਾਅਦ ਉਹਨਾਂ ਦੇ ਇਨਕੁਆਰੀ ਹੋਈ, ਸੀਬੀਆਈ ਇਨਕੁਆਰੀ। ਸੀਬੀਆਈ ਇਨਕੁਆਰੀ ਦੇ ਵਿੱਚ ਫਿਰ ਇਹ ਸਾਰਾ ਸੱਚ ਸਾਹਮਣੇ ਆਇਆ। ਉਹਨਾਂ ਪੁਲਿਸ ਅਫਸਰਾਂ ਨੂੰ ਵੱਡੀਆਂ ਸਜ਼ਾਵਾਂ ਹੋਈਆਂ ਅਦਾਲਤ ਵੱਲੋਂ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ। ਤਾਂ ਉਸ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਪਰ ਅਮਰੀਕਾ ਦੇ ਵਿੱਚ ਇੱਕ ਐਲੀਮੈਂਟਰੀ ਸਕੂਲ ਬਣ ਰਿਹਾ ਤੇ ਭਾਰਤ ਦੇ ਵਿੱਚ ਉਹਦੇ ਦਾਸਤਾਨ ਵਾਲੀ ਜਿਹੜੀ ਫਿਲਮ ਹੈ ਉਹ ਚੱਲਣ ਨਹੀਂ ਦਿੱਤੀ ਜਾ ਰਹੀ। ਇੱਥੇ ਇੱਕ ਗੱਲ ਹੋਰ ਨੋਟ ਕਰ ਲਓ, ਇਹੀ ਦਿਲਜੀਤ ਦੋਸਾਂਝ ਪਿੱਛੇ ਜਿਹਾ ਫਿਲਮ ਲੈ ਕੇ ਆਇਆ ਚਮਕੀਲਾ, ਉਹ ਚੱਲਣ ਦਿੱਤੀ ਗਈ ਚਮਕੀਲੇ ਦੀ ਫਿਲਮ। ਚਮਕੀਲੇ ਦਾ ਕੀ ਯੋਗਦਾਨ ਹੈ ਬਈ? ਚਮਕੀਲੇ ਨੇ ਗੀਤ ਗਾਏ, ਚਲੋ ਠੀਕ ਹੈ, ਉਹ ਇੱਕ ਗਾਇਕ ਸੀ, ਚਲੋ ਠੀਕ ਹੈ, ਪਰ ਚਮਕੀਲੇ ਦਾ ਕੰਟਰੀਬਿਊਸ਼ਨ ਕੀ ਹੈ, ਉਹਦਾ ਯੋਗਦਾਨ ਕੀ ਹੈ, ਉਹਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਖਾਤਰ ਕੀ ਕੀਤਾ? ਪਰ ਜਿਹੜੇ ਬੰਦਿਆਂ ਨੇ ਕੀਤਾ, ਸਰਕਾਰਾਂ ਤੇ ਹਕੂਮਤਾਂ ਇਹ ਕੀ ਖੇਡ ਖੇਡਦੀਆਂ ਨੇ, ਇਹ ਤੁਸੀਂ ਆਪੇ ਸੋਚ ਲਿਓ, ਹਿਸਾਬ ਲਾ ਲਿਓ। ਵੱਡੀ ਖਬਰ ਹੈ ਕਿ ਬਗੇਸ਼ਵਰ ਧਾਮ ਵਾਲੇ ਬਾਬੇ ਨੇ, ਜਿਹਨੂੰ ਇੰਦਰਜੀਤ ਨਿੱਕੂ ਵਾਲਾ ਬਾਬਾ ਵੀ ਕਹਿੰਦੇ ਨੇ, ਉਹਨੇ ਬੜਾ ਪੁੱਠਾ ਬਿਆਨ ਦਿੱਤਾ ਹੈ, ਬੜਾ ਅਜੀਬ ਬਿਆਨ ਦਿੱਤਾ ਜਿਹਦੇ ਤੇ ਰੌਲਾ ਪੈਣਾ ਸ਼ੁਰੂ ਹੋ ਗਿਆ। ਕੀ ਬਿਆਨ ਦਿੱਤਾ ਹੈ? ਉਹ ਕਹਿੰਦਾ ਕਿ ਜਿਹੜੇ ਕੁੰਭ ਦੇ ਮੇਲੇ ਨਹੀਂ ਗਏ ਉਹ ਸਾਰੇ ਦੇਸ਼ ਧਰੋਹੀ ਨੇ, ਉਹ ਦੇਸ਼ ਧਰੋਹੀ ਕਹਾਉਣਗੇ। ਤੁਸੀਂ ਦੇਖੋ ਇਹਨਾਂ ਲਈ ਦੇਸ਼ ਧਰੋਹ ਦੇ ਅਰਥ ਕੀ ਨੇ, ਜਿਹਨੂੰ ਮਰਜ਼ੀ ਯਾਰ ਇਹ ਦੇਸ਼ ਧਰੋਹ ਕਹਿ ਦਿੰਦੇ ਨੇ। ਮਤਲਬ ਜਿਹੜਾ ਇਹਨਾਂ ਦੀ ਸੋਚ ਮੁਤਾਬਕ ਨਹੀਂ ਚੱਲੇਗਾ ਉਹ ਦੇਸ਼ ਧਰੋਹੀ ਹੈ। ਦੇਸ਼ ਧਰੋਹੀ ਦੀ ਡੈਫੀਨੇਸ਼ਨ ਵੇਖੋ, ਇਹਨਾਂ ਨੇ ਤਾਂ ਦੇਸ਼ ਧਰੋਹੀ ਨੂੰ ਖੇਡ ਬਣਾਤਾ। ਪਹਿਲਾਂ ਵੀ ਪਤਾ ਨਹੀਂ ਕਿੰਨੇ ਕੁ ਪੱਤਰਕਾਰ, ਕਿੰਨੇ ਕੁ ਬੁੱਧੀਜੀਵੀ, ਲੋਕ ਹੱਕਾਂ ਦੀ ਆਵਾਜ਼ ਚੱਕਣ ਵਾਲੇ, ਉਹਨਾਂ ਤੇ ਦੇਸ਼ ਧਰੋਹ ਦੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਠੋਕਿਆ ਹੋਇਆ। ਇਹੋ ਜਿਹੀ ਡੈਫੀਨੇਸ਼ਨ ਨਾਲ ਜਿਹੜੀ ਆ ਬਗੇਸ਼ਵਰ ਧਾਮ ਵਾਲੇ ਨੇ ਕੱਢ ਮਾਰੀ ਹੈ। ਜਦੋਂ ਦਾ ਬੀਜੇਪੀ ਦਾ ਰਾਜ ਸੈਂਟਰ ਦੇ ਵਿੱਚ ਆਇਆ, ਜਦੋਂ ਦੇ ਮੋਦੀ ਸਾਹਿਬ ਹੋਰੀਂ ਸੱਤਾ 'ਚ ਆਏ ਨੇ, ਐਦਾਂ ਦੀਆਂ ਹੀ ਡੈਫੀਨੇਸ਼ਨਾਂ ਦੇਸ਼ ਧਰੋਹ ਦੀਆਂ ਸੁਣ ਰਹੇ ਹਾਂ। ਦੇਸ਼ ਧਰੋਹ ਦੀ ਇੱਕ ਵੱਡੀ ਡੈਫੀਨੇਸ਼ਨ ਹੁੰਦੀ ਹੈ ਕਿ ਜਦੋਂ ਕੋਈ ਵਿਅਕਤੀ, ਦੇਸ਼ ਕੀ ਹੈ, ਦੇਸ਼ ਕਿਹਨੂੰ ਕਹਿੰਦੇ ਨੇ? ਦੇਸ਼ 'ਚ ਸਭ ਤੋਂ ਵੱਡੀ ਤੱਤ, ਚਾਰ ਤੱਤ ਕਿਸੇ ਦੇਸ਼ ਦੇ ਮੰਨੇ ਜਾਂਦੇ ਨੇ। ਪਹਿਲਾ ਭੂਮੀ, ਦੂਜਾ ਜਨਸੰਖਿਆ ਯਾਨੀ ਆਬਾਦੀ ਯਾਨੀ ਲੋਕ, ਤੀਜਾ ਪ੍ਰਭੂਸੱਤਾ, ਚੌਥਾ ਸਰਕਾਰ। ਔਰ ਦੇਖੋ, ਜੇਕਰ ਕੋਈ ਵਿਅਕਤੀ ਜਿਹੜਾ ਸਭ ਤੋਂ ਵੱਡਾ ਤੱਤ ਹੈ ਰਾਜ ਦਾ, ਸਰਕਾਰ ਮਤਲਬ ਦੇਸ਼ ਦਾ, ਲੋਕ, ਜਨਤਾ, ਜੇ ਕੋਈ ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇ, ਉਹਨੂੰ ਵੱਡੇ ਪੱਧਰ ਤੇ ਹਾਨੀ ਪਹੁੰਚਾਵੇ, ਫਿਰ ਤਾਂ ਕਿਹਾ ਜਾ ਸਕਦਾ ਕਿ ਉਹ ਦੇਸ਼ ਧਰੋਹੀ ਹੈ। ਪਰ ਕੋਈ ਵਿਅਕਤੀ ਕਿਹੜੀ ਧਾਰਮਿਕ ਆਸਥਾ ਨੂੰ ਮੰਨੇਗਾ ਤੇ ਕਿਹੜੀ ਨੂੰ ਨਹੀਂ ਮੰਨੇਗਾ, ਕਿਹਨੇ ਆਪਣੇ ਵਿਸ਼ਵਾਸ ਕਿੱਦਾਂ ਦੇ ਬਣਾਉਣੇ ਨੇ, ਇਹ ਤਾਂ ਵਿਅਕਤੀ ਦੀ ਨਿੱਜੀ ਆਜ਼ਾਦੀ ਹੈ, ਇਹ ਤਾਂ ਸੰਵਿਧਾਨਕ ਮਾਮਲਾ ਹੈ। ਸੰਵਿਧਾਨ ਦੇ ਵਿੱਚ ਜਿਹੜੇ ਮੌਲਿਕ ਅਧਿਕਾਰ ਲਿਖੇ ਹੋਏ ਨੇ ਆਰਟੀਕਲ 14 ਤੋਂ 32 ਤੱਕ, ਉਹਨਾਂ ਦੇ ਵਿੱਚ ਇਹ ਅਧਿਕਾਰ ਬਕਾਇਦਾ ਲਿਖਿਆ ਗਿਆ ਕਿ ਤੁਸੀਂ ਜਿਹੜੇ ਮਰਜ਼ੀ ਧਰਮ ਨੂੰ ਮੰਨੋ ਜਾਂ ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ। ਤੇ ਜਿਹੜੀਆਂ ਮਰਜ਼ੀ ਮਾਨਤਾਵਾਂ ਨੂੰ, ਆਸਥਾਵਾਂ ਨੂੰ, ਕਦਰਾਂ ਕੀਮਤਾਂ ਨੂੰ ਤੁਸੀਂ ਮੰਨੋ ਜਾਂ ਨਾ, ਇਹ ਤੁਹਾਡੀ ਨਿੱਜੀ ਹੈ।
ਪਰ ਬਗੇਸ਼ਵਰ ਧਾਮ ਵਾਲੇ ਬਾਬੇ ਨੇ ਕੀ ਕਹਿਤਾ ਵੀ ਜਿਹੜੇ ਕੁੰਭ ਦੇ ਮੇਲੇ ਤੇ ਨਹਾਉਣ ਨਹੀਂ ਆਏ, ਉਹ ਦੇਸ਼ ਧਰੋਹੀ ਕਹਾਉਣਗੇ। ਵਾਹ ਬਈ ਵਾਹ! ਯਾਰ, ਤੁਸੀਂ ਚਾਹੇ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੋ, ਪਰ ਦਿਲ ਤੇ ਹੱਥ ਰੱਖ ਕੇ ਦੱਸਿਓ ਇਮਾਨਦਾਰੀ ਨਾਲ ਕਿ ਉਹ ਸਹੀ ਬੋਲ ਰਿਹਾ? ਕੀ ਇਹ ਪੁੱਠੀਆਂ ਗੱਲਾਂ ਨਹੀਂ ਗੀਆਂ? ਕੀ ਇਹ ਵਾਹਿਯਾਤ ਗੱਲਾਂ ਨਹੀਂ ਗੀਆਂ? ਕੀ ਇਹ ਅਗੜ ਬੱਚੂ ਨਹੀਂ ਗੇ? ਪਰ ਮਾਰੀ ਜਾਂਦੇ ਨੇ ਰੋਜ਼ ਅਗੜ ਬੱਚੂ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ ਕਿ ਇਹੋ ਜਿਹਿਆਂ ਦੀ ਜ਼ੁਬਾਨ ਬੰਦ ਹੋਣੀ ਚਾਹੀਦੀ ਕਿ ਨਹੀਂ। ਦੇਖੋ, ਪਹਿਲਾਂ ਵੀ ਇਹਨਾਂ ਨੇ ਕਈ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਉੱਪਰ ਕਾਰਵਾਈ ਹੋਣੀ ਬਣਦੀ ਸੀ, ਪਰ ਸਰਕਾਰੀ ਸਰਪ੍ਰਸਤੀਆਂ ਪ੍ਰਾਪਤ ਨੇ ਕੁਝ ਲੋਕਾਂ ਨੂੰ, ਉਹਨਾਂ ਤੇ ਕਾਰਵਾਈਆਂ ਨਹੀਂ ਹੋਣਗੀਆਂ। ਹੁਣ ਉਹ ਜਿਹੜਾ ਆ ਤੀਜੇ ਕੁ ਦਿਨ ਜੇਲੋਂ ਬਾਹਰ ਲੈ ਆਂਦਾ ਜਾਂਦਾ ਸੌਦਾ ਸਾਧ, ਜਿਹਨੂੰ ਸਰਸੇ ਵਾਲਾ ਬਾਬਾ ਵੀ ਕਹਿੰਦੇ ਨੇ, ਜਿਹੜਾ ਰਾਮ ਰਹੀਮ ਵੀ ਕਹਿੰਦੇ ਨੇ, ਉਹ ਵੇਖੋ 12ਵੀਂ ਵਾਰ ਉਹਨੂੰ ਪਰੋਲ ਦਿੱਤੀ ਗਈ ਹੈ। 7 ਵਾਰ ਉਹਨੂੰ ਜੇਲ੍ਹ ਚੋਂ ਛੁੱਟੀ, ਯਾਨੀ ਕਿ ਜੇਲ੍ਹ ਚੋਂ ਪਰੋਲ ਉਦੋਂ ਦਿੱਤੀ ਗਈ ਜਦੋਂ ਬਾਹਰ ਕਿਤੇ ਨਾ ਕਿਤੇ ਵੋਟਾਂ ਪੈ ਰਹੀਆਂ ਸੀ। ਤੇ ਉਹਦੇ ਸ਼ਰਧਾਲੂ ਵੱਡੀ ਗਿਣਤੀ 'ਚ ਨੇ, ਕਰੋੜਾਂ ਦੀ ਤਾਦਾਦ 'ਚ ਦੱਸੇ ਜਾਂਦੇ ਨੇ, ਲੱਖਾਂ ਤਾਂ ਹੋਣਗੇ। ਤੇ ਹਕੂਮਤਾਂ ਨੂੰ ਐ ਲੱਗਦਾ ਹੋ ਹੀ ਸਕਦਾ ਵੀ ਚੱਲ ਜੇ ਇਹਦੇ ਬਾਹਰ ਆਉਣ ਨਾਲ 10,000 Vote ਵੀ ਪੈ ਗਈ ਤਾਂ ਬੜੀ ਵੱਡੀ ਗੱਲ ਹੈ। ਪਰ ਇਹ ਸੈਟਿੰਗਾਂ ਚੱਲਦੀਆਂ ਨੇ, ਇਸੇ ਨੂੰ ਕੁਝ ਲੋਕ ਸਾਧ ਸਿਆਸਤ ਗੱਠਜੋੜ ਕਹਿੰਦੇ ਨੇ। ਤਾਂ ਇਹਨਾਂ ਗੱਲਾਂ ਦੇ ਉੱਪਰ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।